ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਿੱਖ ਸਤਿਗੁਰੂ ਕੇ ਪਿਆਰਿਓ, ਗਾਓ ਸੱਚੀ ਬਾਣੀ। ਸੰਗਤ ਜੀ, ਦਿੱਲੀ ਕਮੇਟੀ ਨੇ ਪਿਛਲੇ ਦਿਨ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਜਨਰਲ ਸਕੱਤਰ ਕਾਹਲੋਂ ਸਾਹਿਬ, ਇਹ ਵੀ ਮੌਜੂਦ ਸਨ। ਉਹਨਾਂ ਦੀ ਮੌਜੂਦਗੀ ਵਿੱਚ ਦਿੱਲੀ ਕਮੇਟੀ ਦੇ ਧਰਮ ਪ੍ਰਚਾਰ ਚੇਅਰਮੈਨ ਸਰਦਾਰ ਜਸਪ੍ਰੀਤ ਸਿੰਘ ਕਰਮਸਰ ਨੇ ਮਹਾਰਾਜ ਦੀ ਬਾਣੀ ਦਾ ਹਵਾਲਾ ਦਿੱਤਾ। ਸਾਰੰਗ ਰਾਗ ਵਿੱਚ ਮਹਾਰਾਜ ਦਾ ਸ਼ਬਦ ਹੈ ਪੰਜਵੇਂ ਪਾਤਸ਼ਾਹ ਦਾ, ਆਇਓ ਸੁਣਨ ਪੜ੍ਹਨ ਕੋ ਬਾਣੀ। ਤੇ ਉਹਨਾਂ ਨੇ ਕਿਹਾ ਜੀ, ਦਿੱਲੀ ਕਮੇਟੀ ਇੱਕ ਸਹਿਜ ਪਾਠ ਦਾ ਉਪਰਾਲਾ ਆਰੰਭ ਕਰ ਰਹੀ ਹੈ, ਇੱਕ ਲੜੀ ਚਲਾ ਰਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਰਾਜ ਦੇ ਜੋ 350 ਸਾਲਾ ਸ਼ਹੀਦੀ ਪੁਰਬ ਆ ਰਿਹਾ ਹੈ, ਉਹਦੇ ਸੰਬੰਧ ਵਿੱਚ ਇੱਕ ਲੜੀ ਜਿਹੜੀ ਚੱਲੇਗੀ ਸਹਿਜ ਪਾਠਾਂ ਦੀ। ਬੜੀ ਖੁਸ਼ੀ ਦੀ ਗੱਲ ਹੈ ਔਰ ਬੜਾ ਅੱਛਾ ਉਪਰਾਲਾ ਹੈ, ਅਸੀਂ ਐਪਰੀਸ਼ੀਏਟ ਕਰ ਰਹੇ ਹਾਂ। ਚਲੋ, 4 ਸਾਲ ਵਿੱਚ ਦਿੱਲੀ ਕਮੇਟੀ ਘੱਟੋ ਘੱਟ ਕੋਈ ਤਾਂ ਢੰਗ ਦਾ ਉਪਰਾਲਾ ਲੈ ਕੇ ਆਈ, ਕੋਈ ਤੇ ਧਰਮ ਪ੍ਰਚਾਰ ਦੀ ਗੱਲ ਸਾਡੇ ਸੰਗਤਾਂ ਦੇ ਸਾਹਮਣੇ ਆਈ। ਬੜੀ ਖੁਸ਼ੀ ਦੀ ਗੱਲ ਹੈ, ਅੱਛੀ ਗੱਲ ਹੈ। ਸਾਰੇ ਸਹਿਯੋਗ ਕਰਨ ਨੂੰ ਵੀ ਤਿਆਰ ਹਾਂ, ਗੁਰੂ ਕਿਰਪਾ ਨਾਲ ਸਾਰੇ ਬਾਣੀ ਵੀ ਪੜ੍ਹਾਂਗੇ। ਪਰ ਇੱਕ ਬੇਨਤੀ ਮੈਂ ਤੁਹਾਨੂੰ ਕਰਮਸਰ ਸਾਹਿਬ ਹੱਥ ਜੋੜ ਕੇ ਕਰਨੀ ਚਾਹੁੰਦਾ। ਉਹ ਬੇਨਤੀ ਹੈ ਕਿ ਦਿੱਲੀ ਵਿੱਚ ਨਾ 46 ਵਾਰਡ ਨੇ ਔਰ ਜਿਹੜੀ ਦਿੱਲੀ ਕਮੇਟੀ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਇੱਕ ਵੱਡੀ ਸੰਸਥਾ ਹੈ ਸਿੱਖੀ ਪ੍ਰਚਾਰ ਪ੍ਰਸਾਰ ਦੀ। ਸੋ ਦਿੱਲੀ ਕਮੇਟੀ 46 ਮੈਂਬਰ ਹੈਗੇ ਨੇ ਤੇ ਮੈਂ ਸਮਝਦਾ ਕਿ 46 ਮੈਂਬਰਾਂ ਨੂੰ ਵੀ ਸਹਿਜ ਪਾਠ ਕਰਨਾ ਚਾਹੀਦਾ। ਤੇ ਤੁਸੀਂ ਇਸ ਗੱਲ ਨੂੰ ਮੇਰੇ ਖਿਆਲ ਸੇ ਅੱਗੇ ਵਧਾ ਸਕਦੇ ਹੋ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ 15 ਅਪ੍ਰੈਲ ਨੂੰ ਇੱਕ ਸਹਿਜ ਪਾਠ ਆਰੰਭ ਕਰੋ, ਜਿਹਦੀ ਆਰੰਭਤਾ ਤੁਸੀਂ ਕਰੋ, ਧਰਮ ਪ੍ਰਚਾਰ ਚੇਅਰਮੈਨ ਕਰੇ। ਇੱਕ ਪਾਠ ਤੁਸੀਂ ਆਰੰਭ ਕਰੋ ਔਰ ਤੁਹਾਡੇ ਪਿੱਛੇ ਦਿੱਲੀ ਕਮੇਟੀ ਦੇ ਪ੍ਰਧਾਨ ਜੀ ਕਾਲਕਾ ਜੀ ਪਾਠ ਕਰਨ, ਅੱਧਾ ਅੱਧਾ ਘੰਟਾ ਹਾਜ਼ਰੀ ਭਰੋ। ਉਹਨਾਂ ਦੇ ਪਿੱਛੇ ਜਨਰਲ ਸਕੱਤਰ ਸਾਹਿਬ ਹਾਜ਼ਰੀ ਭਰਨ, ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ, ਜੁਆਇੰਟ ਸੈਕਟਰੀ ਹਾਜ਼ਰੀ ਭਰੇ। ਜਿਹੜੇ ਪੰਜ ਮੁੱਖ ਸੇਵਾਦਾਰ ਹਨ, ਜਿਹੜੀ ਕਮੇਟੀ ਸੰਭਾਲ ਸੰਚਾਰ ਕਰਦੇ ਹਨ, ਉਹ ਵੀ ਹਾਜ਼ਰੀ ਲਗਾਉਣ। ਇਹਦੇ ਨਾਲ ਨਾਲ ਵਾਰਡ ਨੰਬਰ 1 ਤੋਂ ਲੈ ਕੇ 46 ਵਾਰਡ ਤੱਕ ਜਿਹੜੇ ਵੀ ਮੈਂਬਰ ਸਾਹਿਬਾਨ ਹਨ, ਉਹ ਸਾਰੇ ਮੈਂਬਰ ਸਾਹਿਬਾਨ ਤੁਸੀਂ ਉਹਨਾਂ ਕੋਲੋਂ ਸੇਵਾ ਲਓ, ਅੱਧਾ ਅੱਧਾ ਘੰਟਾ ਉਹਨਾਂ ਨੂੰ ਤੁਸੀਂ ਬਕਾਇਦਾ, ਮੈਂ ਸਮਝਦਾ, ਆਪਣੇ ਧਰਮ ਪ੍ਰਚਾਰ ਦੇ ਲੈਟਰ ਹੈਡ ਤੇ ਲਿਖ ਕੇ ਭੇਜੋ ਕਿ ਤੁਹਾਨੂੰ ਇਹ ਸੇਵਾ ਲਗਾਈ ਜਾਂਦੀ ਹੈ, ਤੁਸੀਂ ਸੀਸਗੰਜ ਸਾਹਿਬ ਲਾਈਵ ਟੈਲੀਕਾਸਟ ਵਿੱਚ ਅੱਧਾ ਘੰਟਾ ਬੈਠ ਕੇ ਸੰਗਤਾਂ ਨੂੰ ਪਾਠ ਸੁਣਾਉਣਾ ਹੈ। ਕਿਉਂਕਿ ਸੰਗਤਾਂ ਨੂੰ ਪਤਾ ਲੱਗੇ ਕਿ ਜਿਹੜੇ ਮੈਂਬਰ ਉਹਨਾਂ ਨੇ ਚੁਣ ਕੇ ਭੇਜੇ ਹਨ, ਉਹ ਕਿੰਨੀ ਸੋਹਣੀ ਗੁਰਬਾਣੀ ਪੜ੍ਹਦੇ ਹਨ ਜਾਂ ਗੁਰਬਾਣੀ ਪੜ੍ਹਦੇ ਵੀ ਹਨ ਕਿ ਨਹੀਂ ਪੜ੍ਹਦੇ ਹਨ। ਕਿਉਂਕਿ ਦਿੱਲੀ ਕਮੇਟੀ ਦਾ ਜਿਹੜਾ ਮੈਂਬਰ ਹੈ, ਉਹ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਹੈ ਔਰ ਉਹਨੂੰ ਬਾਣੀ ਪੜ੍ਹਨੀ ਵੀ ਆਉਣੀ ਚਾਹੀਦੀ ਹੈ, ਗੁਰਮੁਖੀ ਪਾਠ ਪੜ੍ਹ ਸਕੇ, ਗੁਰਮੁਖੀ ਲਿਖ ਸਕੇ, ਇਹ ਵੀ ਜ਼ਰੂਰੀ ਚੀਜ਼ ਤੁਹਾਨੂੰ ਜੋ ਪਤਾ ਹੋਣੀ ਚਾਹੀਦੀ ਹੈ। ਤੇ ਅਸੀਂ ਸਮਝਦੇ ਹਾਂ ਕਿ ਬਹੁਤ ਸੋਹਣਾ ਉਪਰਾਲਾ ਹੈ ਔਰ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਾਠ ਕਰਨਗੀਆਂ। ਤੁਹਾਡੇ ਕੋਲ ਸੈਂਚੀਆਂ ਸਾਹਿਬ ਵੀ ਬਹੁਤ ਮਹਾਰਾਜ ਦੀ ਕਿਰਪਾ ਨਾਲ ਸੇਵਾ ਹੋਏਗੀ। ਅਸੀਂ ਆਪ ਵੀ ਤਿਆਰ ਹਾਂ, ਅਗਰ ਸਾਡੀ ਸੰਸਥਾ ਨੂੰ ਕੋਈ ਤੁਸੀਂ ਸੇਵਾ ਲਗਾਉਣੀ ਚਾਹੋ ਮਹਾਰਾਜ ਜੀ ਸੈਂਚੀਆਂ ਸਾਹਿਬ ਦੀ, ਅਸੀਂ ਤਿਆਰ ਹਾਂ ਸੇਵਾ ਕਰਨ ਨੂੰ ਔਰ ਬਹੁਤ ਤੁਹਾਡਾ ਸਹਿਯੋਗ ਕਰਾਂਗੇ, ਨਾਲ ਤੁਹਾਡੇ ਟੁਰਾਂਗੇ। ਲੇਕਿਨ ਸਾਡੀ ਪਹਿਲੀ ਜਿਹੜੀ ਬੇਨਤੀ ਤੁਹਾਡੇ ਕੋਲ ਇਹ ਹੈਗੀ ਹੈ ਕਿ ਤੁਸੀਂ ਜ਼ਰੂਰ ਆਪ ਇੱਕ ਅਖੰਡ ਪਾਠ, ਇੱਕ ਸਹਿਜ ਪਾਠ ਜੋ ਤੁਸੀਂ ਸਹਿਜ ਪਾਠ ਕਹਿ ਰਹੇ ਹੋ, ਜਿਵੇਂ ਤੁਸੀਂ ਕਿਹਾ ਵੀ ਸਹਿਜ ਪਾਠੀ ਹੋਣਾ ਜ਼ਰੂਰੀ ਹੈ, ਅਖੰਡ ਪਾਠੀ, ਤੁਸੀਂ ਇਹ ਵੀ ਗੱਲ ਕੀਤੀ, ਚਲੋ ਵਿਚਾਰ ਵਾਲੀ ਗੱਲ ਹੈ। ਪਰ ਤੁਸੀਂ ਜਿਹੜਾ ਸਹਿਜ ਪਾਠ ਦੀ ਗੱਲ ਕੀਤੀ ਹੈ, ਸਹਿਜ ਪਾਠੀ ਵਾਸਤੇ ਤੁਸੀਂ ਕਿਹਾ ਪੰਜ ਅੰਗ ਰੋਜ਼ ਪੜ੍ਹਨ। ਮੈਂ ਕਹਿੰਦਾ ਪੰਜ ਅੰਗ ਪੜ੍ਹਨ ਬੜੀ ਚੰਗੀ ਗੱਲ ਹੈ। ਅਸੀਂ ਤਾਂ ਕਹਿੰਦੇ ਤਿੰਨ ਅੰਗ ਹੀ ਪੜ੍ਹ ਲੈਣ। ਤਿੰਨ ਅੰਗ ਵੀ ਅਗਰ ਪੜ੍ਹਨਗੇ ਤਾਂ ਤਕਰੀਬਨ ਸਾਲ ਵਿੱਚ ਪਾਠ ਦੀ ਸਮਾਪਤੀ ਹੋ ਜਾਏਗੀ। ਚਲੋ, ਇੱਕ ਅਲੱਗ ਵਿਸ਼ਾ ਹੈ ਉਹ। ਲੇਕਿਨ ਜਿਹੜੀ ਮੁਹਿੰਮ ਦਿੱਲੀ ਕਮੇਟੀ ਆਰੰਭ ਕਰ ਰਹੀ ਹੈ, ਉਹ ਦਿੱਲੀ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਹਨ, ਪਹਿਲਾਂ ਉਹ ਅੱਗੇ ਆਉਣ। ਆਪ ਜੀ ਇੱਕ ਸਹਿਜ ਪਾਠ ਆਰੰਭ ਕਰੋ, ਉਸ ਸਹਿਜ ਪਾਠ ਵਿੱਚ ਪਹਿਲੀ ਹਾਜ਼ਰੀ ਤੁਹਾਡੀ ਹੋਏ, ਕਿਉਂਕਿ ਆਪ ਜੀ ਧਰਮ ਪ੍ਰਚਾਰ ਦੇ ਚੇਅਰਮੈਨ ਹੋ ਕਰਮਸਰ ਸਾਹਿਬ। ਉਸ ਤੋਂ ਬਾਅਦ ਦਿੱਲੀ ਕਮੇਟੀ ਦੇ ਪ੍ਰਧਾਨ, ਜਨਰਲ ਸਕੱਤਰ, ਸੀਨੀਅਰ ਮੀਤ ਪ੍ਰਧਾਨ, ਪ੍ਰਧਾਨ, ਜੁਆਇੰਟ ਸੈਕਟਰੀ ਇਹ ਵੀ ਹਾਜ਼ਰੀ ਭਰਨ। ਔਰ ਫਿਰ ਇੱਕ ਵਾਰਡ ਤੋਂ ਲੈ ਕੇ 46 ਵਾਰਡ ਤੱਕ ਜਿੰਨੇ ਮੈਂਬਰ ਬਚ ਗਏ ਹਨ, ਸਾਰੇ ਮੈਂਬਰ ਆ ਕੇ ਚਾਹੇ 10 ਮਿੰਟ ਪੜ੍ਹਨ, 15 ਮਿੰਟ ਪੜ੍ਹਨ, ਹਾਜ਼ਰੀ ਜ਼ਰੂਰ ਭਰਨ। ਅਸੀਂ ਜ਼ਰੂਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਇਹ ਤੁਸੀਂ ਜ਼ਰੂਰ ਕਰਨਾ ਹੈ, ਕਿਉਂਕਿ ਕਈ ਸੰਗਤਾਂ ਦੇ ਮਨ ਵਿੱਚ ਵਹਿਮ ਹੈ ਕਿ ਮੈਂਬਰ ਸਾਹਿਬਾਨ ਗੁਰਬਾਣੀ ਨਹੀਂ ਪੜ੍ਹ ਸਕਦੇ। ਤੁਸੀਂ ਸਭ ਦੇ ਵਹਿਮ ਦੂਰ ਕਰਨੇ ਹਨ ਔਰ ਤੁਸੀਂ ਸਾਰਿਆਂ ਨੂੰ ਗੁਰਬਾਣੀ ਨਾਲ ਜੋੜਨਾ ਹੈ। ਤੁਹਾਡਾ ਕੰਮ ਹੈ ਜੋੜਨਾ। ਸੋ ਤੁਸੀਂ ਜੋੜੋ ਸਾਰਿਆਂ ਨੂੰ ਔਰ ਮੈਂਬਰਾਂ ਰਾਹੀਂ ਵੀ ਜੋੜੋ। ਸੋ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਸਾਰੇ ਮੈਂਬਰਾਂ ਨੂੰ ਇੱਕ ਜ਼ਰੂਰ ਸਰਕੂਲਰ ਤੁਸੀਂ ਦਿੱਲੀ ਕਮੇਟੀ ਪ੍ਰਧਾਨ ਸਾਹਿਬ ਦੇਣ ਜਾਂ ਤੁਸੀਂ ਦਿਓ ਕਿ ਬਈ ਉਹਨਾਂ ਨੂੰ ਡੇਟ ਦੱਸੀ ਜਾਏ ਕਿ ਇਸ ਡੇਟ ਨੂੰ ਤੁਸੀਂ ਸੀਸਗੰਜ ਸਾਹਿਬ ਪਹੁੰਚਣਾ ਹੈ ਔਰ ਲਾਈਵ ਟੈਲੀਕਾਸਟ ਹੋਏਗਾ, ਤੁਸੀਂ ਬੈਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ। ਇੰਨੀਆਂ ਬੇਨਤੀਆਂ ਆਪ ਜੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।